ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ। ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸ਼ੁਰੂ ਕੀਤੀ ਗਈ ਭਰਤੀ ਮੁਹਿੰਮ ਨੂੰ। ਤਾਂ ਭਰਤੀ ਮੁਹਿੰਮ ਦੀ ਸ਼ੁਰੂਆਤ ਜਿਹੜੀ ਹੈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੁੰਦੀ ਵੀ ਨਜ਼ਰ ਆਈ ਹੈ। ਕੌਮੀ ਯੁਵਾ ਪ੍ਰਧਾਨ ਜਿਹੜੇ ਨੇ ਸਰਬਜੀਤ ਸਿੰਘ ਝਿੰਜਰ, ਉਹਨਾਂ ਦੀ ਅਗਵਾਈ ਦੇ ਵਿੱਚ ਭਰਤੀ ਦੀ ਸ਼ੁਰੂਆਤ ਹੋਈ ਹੈ ਤੇ ਝਿੰਜਰਾ ਪਿੰਡ ਤੋਂ ਇਹਦੀ ਸ਼ੁਰੂਆਤ ਹੋਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ ਭਰਤੀ ਮੁਹਿੰਮ ਦੇ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆਏ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਝਿੰਜਰਾ ਵਿਖੇ ਯੂਥ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੀ ਅਗਵਾਈ ਦੇ ਵਿੱਚ ਭਰਤੀ ਮੁਹਿੰਮ ਦੀ ਸ਼ੁਰੂਆਤ ਕਰਵਾਈ ਗਈ ਹੈ ਤੇ ਭਰਤੀ ਮੁਹਿੰਮ ਦੀ ਸ਼ੁਰੂਆਤ ਅਜ਼ਰਬ ਬਿਕਰਮਜੀਤ ਸਿੰਘ ਖਾਲਸਾ, ਅਜ਼ਰਬਰ ਪਰਮਜੀਤ ਸਿੰਘ ਢਿੱਲੋਂ, ਜ਼ਿਲ੍ਹਾ ਜਨਰਲ ਸਕੱਤਰ ਜਗਦੀਪ ਸਿੰਘ ਚੀਮਾ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰਿਆ ਸ਼ਾਮਿਲ ਹੋਏ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਆਗੂਆਂ ਦਾ ਇਹ ਵੀ ਕਹਿਣਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੂਬੇ ਭਰ ਦੇ ਵਿੱਚ ਭਰਤੀ ਮੁਹਿੰਮ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਤਹਿਤ ਸਰਕਲ ਮੁੱਲੇਪੁਰ ਦੀ ਅੱਜ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਦੇ ਵਿੱਚ ਔਰਤਾਂ, ਬਜ਼ੁਰਗਾਂ ਨੇ ਅਤੇ ਇਸ ਦੇ ਨਾਲ ਨੌਜਵਾਨਾਂ ਦੇ ਵੱਲੋਂ ਵੀ ਅਕਾਲੀ ਦਲ ਦੀ ਮੈਂਬਰਸ਼ਿਪ ਲਈ ਜਿਹੜੇ ਨੇ ਫਾਰਮ ਭਰੇ ਗਏ ਨੇ।
ਅੱਜ ਨਗਰ ਝਿੰਜਰਾਂ ਤੋਂ ਸਰਦਾਰ ਸਰਬਜੀਤ ਸਿੰਘ ਜਿਹੜੇ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਨੇ, ਉਹਨਾਂ ਦੇ ਗ੍ਰਹਿ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਸ਼ੁਰੂਆਤ ਕਰਨ ਵਾਸਤੇ ਹਲਕਾ ਇੰਚਾਰਜ ਸਾਹਿਬ ਚੀਮਾ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਢਿੱਲੋਂ ਸਾਹਿਬ ਸਮਰਾਲਾ ਤੋਂ ਜਿਹੜੇ ਹਲਕਾ ਇੰਚਾਰਜ ਨੇ, ਐਸਜੀਪੀਸੀ ਦੇ ਮੈਂਬਰ ਰਿਆ ਸਾਹਿਬ, ਇਹਨਾਂ ਨਾਲ ਔਰ ਜ਼ਿਲ੍ਹੇ ਦੀ ਸਾਰੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਹੈ ਉਹਦੇ ਨਾਲ ਸ਼ੁਰੂਆਤ ਕੀਤੀ ਗਈ ਹੈ। ਮੈਂ ਸਮਝਦਾ ਕਿ ਪਬਲਿਕ ਦਾ ਬਹੁਤ ਵੱਡਾ ਹੁੰਗਾਰਾ ਸੀ ਅੱਜ ਦੀ। ਮੈਂ ਐਤਵਾਰ ਦਾ ਬਹੁਤ ਰੁਝੇਵਿਆਂ ਭਰਾ ਦਿਨ ਆ, ਉਹਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਸੰਗਤ ਨੇ ਜਿਹੜੀ ਹੈ ਇਸ ਮੁਹਿੰਮ ਵਿੱਚ ਸ਼ੁਰੂਆਤ ਕੀਤੀ ਹੈ ਔਰ ਮੈਂ ਆਸ ਕਰਦਾ ਕਿ ਇੱਥੋਂ ਵੱਧ ਤੋਂ ਵੱਧ ਜਿਹੜੀ ਹੈ ਭਰਤੀ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ।
ਸੋ ਅੱਜ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਅਧੀਨ ਪੈਂਦੇ ਸਰਕਲ ਮੂਲੇਪੁਰ ਦੀ ਜਿਹੜੀ ਭਰਤੀ ਮੁਹਿੰਮ ਦੀ ਸ਼ੁਰੂਆਤ ਦਾਸ ਦੇ ਪਿੰਡ ਪਿੰਡ ਝਿੰਜਰਾਂ ਤੋਂ, ਗ੍ਰਹਿ ਤੋਂ ਅੱਜ ਇੱਥੋਂ ਕੀਤੀ ਗਈ ਹੈ, ਜਿਹਦੇ ਵਿੱਚ ਮੈਂ ਸਮਝਦਾ ਕਿ ਮੇਰੇ ਪਿੰਡ ਦੇ ਨਗਰ ਨਿਵਾਸੀ, ਉਹਦੇ ਨਾਲ ਹੀ ਇਲਾਕੇ ਦੀਆਂ ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ, ਸੋ ਸਰਕਲ ਪ੍ਰਧਾਨ ਦਵਿੰਦਰ ਸਿੰਘ ਬਹਿਲੋਲਪੁਰ, ਸਾਰੇ ਵਿਸ਼ੇਸ਼ ਤੌਰ ਤੇ ਜਿੱਥੇ ਇਸ ਮੀਟਿੰਗ ਦੇ ਵਿੱਚ ਹੁੰਮ ਹੁਮਾ ਕੇ ਸਾਰੇ ਸ਼ੁਰੂਆਤ ਕੀਤੀ ਗਈ, ਉਹਦੇ ਨਾਲ ਹੀ ਇਸ ਮੀਟਿੰਗ ਦੀ, ਇਸ ਸਮਾਗਮ ਦੀ ਭਰਤੀ ਮੁਹਿੰਮ ਦੀ ਸ਼ੁਰੂਆਤ ਕਰਾਉਣ ਲਈ ਵਿਸ਼ੇਸ਼ ਤੌਰ ਤੇ ਅਜਰਬਰ ਸਾਹਿਬਾਨ ਬਿਕਰਮਜੀਤ ਸਿੰਘ ਜੀ ਖਾਲਸਾ ਜੀ, ਪਰਮਜੀਤ ਸਿੰਘ ਢਿੱਲੋਂ ਜੀ, ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਸਰਨਜੀਤ ਸਿੰਘ ਚਨਾਥਲ ਜੀ, ਮਨਮੋਹਨ ਸਿੰਘ ਮਕਾਰੋਂਪੁਰ ਜੀ, ਸਰਦਾਰ ਜਗਦੀਪ ਸਿੰਘ ਚੀਮਾ ਜੀ, ਸਮੁੱਚੀ ਲੀਡਰਸ਼ਿਪ ਆ ਜਿਹੜੀ ਉਹ ਭਰਤੀ ਦੀ ਮੁਹਿੰਮ ਸ਼ੁਰੂ ਕਰਾਉਣ ਲਈ ਪਹੁੰਚੀ ਆ। ਜਿੱਥੇ ਮੈਂ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਮੈਂ ਦੇਖ ਰਿਹਾ ਕਿ ਅੱਜ ਦੀ ਇਸ ਭਰਤੀ ਮੁਹਿੰਮ ਦੇ ਵਿੱਚ ਬੜਾ ਭਾਰੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਇਸ ਮੁਹਿੰਮ ਦੇ ਵਿੱਚ ਅੱਜ ਨੌਜਵਾਨ ਮੈਂਬਰਸ਼ਿਪ ਭਰਤੀ ਜਿਹੜੇ ਆ ਕਰ ਰਹੇ, ਵੱਡੇ ਪੱਧਰ ਤੇ ਕਰ ਰਹੇ ਨੇ, ਉਹਦੇ ਨਾਲ ਮੇਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਮੈਂ ਸਮਝਦਾ ਕਿ ਉਹਨਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲਿਆ। ਸੋ ਮੈਂ ਸਮਝਦਾ ਕਿ ਹਰ ਵਰਗ ਦਾ ਪਾਰਟੀ ਮੁਹਿੰਮ ਦੇ ਵਿੱਚ ਹਿੱਸਾ ਲੈਣਾ ਤੇ ਵੱਡੇ ਪੱਧਰ ਤੇ ਪਾਰਟੀ ਦੀ ਮੁਹਿੰਮ, ਭਰਤੀ ਮੁਹਿੰਮ ਦੇ ਵਿੱਚ ਮੈਂਬਰਸ਼ਿਪ ਹਾਸਲ ਕਰਨਾ ਅਕਾਲੀ ਦਲ ਦਾ, ਤੇ ਹਰ ਵਰਗ ਦਾ, ਹਰ ਵਰਗ ਦੇ ਨਾਲ ਨੌਜਵਾਨ ਬੱਚੇ, ਮਾਤਾ ਭੈਣਾਂ ਜਿਵੇਂ ਉਤਸ਼ਾਹ ਦਿਖਾ ਰਹੀਆਂ ਨੇ, ਉਸ ਮੈਂ ਸਮਝਦਾ ਕਿ ਇਹ ਬੜੀ ਖੁਸ਼ੀ ਦੀ ਗੱਲ ਆ ਤੇ ਅਕਾਲ ਪੁਰਖ ਦਾ ਧੰਨਵਾਦ ਵੀ ਹੈ ਕਿ ਪੰਥ ਤੇ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲੈਣ ਲਈ ਹਰ ਵਰਗ ਦੇ ਵਿੱਚ ਭਾਰੀ ਉਤਸ਼ਾਹ ਮਿਲ ਰਿਹਾ। ਸੋ ਜਿੱਥੇ ਮੈਂ ਲੀਡਰਸ਼ਿਪ ਦਾ, ਉੱਥੇ ਹਰ ਵਰਗ ਤੋਂ ਇੱਥੇ ਇਸ ਮੀਟਿੰਗ ਦੇ ਵਿੱਚ ਪਹੁੰਚਣ ਵਾਲੀਆਂ ਸੰਗਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਤੇ ਅਸੀਂ ਪਿੰਡ-ਪਿੰਡ ਜਾ ਕੇ ਜਿਹੜੀ ਆ ਉਹ ਹਲਕਾ ਫਤਿਹਗੜ੍ਹ ਸਾਹਿਬ, ਸਰਕਲ ਮੂਲੇਪੁਰ, ਸਾਰੇ ਵਿੱਚ ਜਾ ਕੇ ਜਿਹੜੀ ਪਿੰਡ-ਪਿੰਡ ਜਾ ਕੇ ਭਰਤੀ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਹੈ, ਉਸ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੁੰਗਾਰਾ ਦੇਣ ਵਾਸਤੇ ਸਾਡੇ ਦੋਵੇਂ ਅਬਜ਼ਰਵਰ ਸਾਹਿਬਾਨ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਤੇ ਪਰਮਜੀਤ ਸਿੰਘ ਢਿੱਲੋਂ ਅੱਜ ਇੱਥੇ ਆਏ ਨੇ। ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਦਾ ਇਹ ਪਿੰਡ ਹੈ, ਉਹਨਾਂ ਦਾ ਗ੍ਰਹਿ ਹੈ। ਇੱਥੇ ਜਿਹੜੀ ਅੱਜ ਭਰਤੀ ਮੁਹਿੰਮ ਹੈ ਸ਼ੁਰੂ ਕੀਤੀ ਹੈ। ਸਮੁੱਚੀ ਸੰਗਤ ਨੂੰ ਅਪੀਲ ਕਰਦੇ ਹਾਂ, ਵੱਧ ਚੜ੍ਹ ਕੇ ਇਹ ਮੁਹਿੰਮ ਵਿੱਚ ਸ਼ਾਮਲ ਹੋਵੋ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇਲੈਕਸ਼ਨ ਪ੍ਰੋਸੈਸ ਹੈ ਉਹ ਜਲਦੀ ਤੋਂ ਜਲਦੀ ਕੰਪਲੀਟ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਦੀ ਸ਼ੁਰੂਆਤ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਪਰਮਜੀਤ ਸਿੰਘ ਜੀ ਢਿੱਲੋਂ ਤੇ ਹਲਕਾ ਇੰਚਾਰਜ ਸਰਦਾਰ ਜਗਦੀਪ ਸਿੰਘ ਜੀ ਚੀਮਾ, ਜਿਨ੍ਹਾਂ ਨੇ ਅੱਜ ਇਹ ਸ਼ੁਰੂਆਤ ਪਿੰਡ ਝਿੰਜਰਾਂ ਤੋਂ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਯੂਥ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਜਿਹਨੇ ਬਹੁਤ ਵੱਡੀ ਇਹ ਇਕੱਠ ਕਰਕੇ ਅੱਜ ਅਕਾਲੀ ਦਲ ਦੀ ਜਿਹੜੀ ਬੜ੍ਹਤ ਹੈ ਉਹਨੂੰ ਦੱਸ ਦਿੱਤਾ ਕਿ ਜਿਹੜੇ ਪਿੰਡਾਂ ਦੀ ਸੰਗਤ ਹੈ ਉਹ ਹੁਣ ਅਕਾਲੀ ਦਲ ਨੂੰ ਚਾਹੁੰਦੀ ਹੈ ਔਰ ਅਕਾਲੀ ਦਲ ਦੇ ਨਾਲ ਰਲ ਕੇ ਜਿਹੜੀ ਸਤਾਈ ਦੇ ਵਿੱਚ ਸਰਕਾਰ ਵੀ ਬਣਾਵਾਂਗੇ। ਵੱਧ ਤੋਂ ਵੱਧ ਜਿਹੜੀ ਹੈ ਭਰਤੀ ਇਹ ਅਸੀਂ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਨੂੰ ਮਜ਼ਬੂਤ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਜੋ ਪੰਜਾਬ ਦੇ ਜੋ ਸਾਡੇ ਯੂਥ ਦੇ ਪ੍ਰਧਾਨ ਨੇ ਝਿੰਜਰ ਸਾਹਿਬ, ਸਰਬਜੀਤ ਸਿੰਘ ਝਿੰਜਰ ਜੀ, ਉਹਨਾਂ ਦੇ ਗ੍ਰਹਿ ਵਿਖੇ ਇਹਨਾਂ ਦੇ ਸਰਕਲ ਦੀ ਭਰਤੀ ਮੁਹਿੰਮ ਜੋ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀ ਆ, ਉਹਦੇ ਲਈ ਸਮੂਹ ਸੰਗਤ ਇਲਾਕੇ 'ਚੋਂ ਆਈ ਸੀ। ਸੋ ਬੜਾ ਭਾਰੀ ਉਤਸ਼ਾਹ ਲੋਕਾਂ ਦੇ ਵਿੱਚ ਪੰਜਾਬ ਪੰਥ ਅਤੇ ਪੰਜਾਬੀਅਤ ਦੀ ਰਾਖੀ ਲਈ ਜੋ ਨੌਜਵਾਨ, ਬਜ਼ੁਰਗ, ਭੈਣਾਂ ਜੋ ਸਾਡੇ ਮੂਹਰੇ ਆ ਕੇ ਆ ਰਹੇ ਨੇ, ਆਪ ਮੈਂਬਰ ਬਣ ਰਹੇ ਨੇ। ਸੋ ਮੈਂ ਸਮੁੱਚਾ ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ, ਕਿਉਂਕਿ ਇਹ ਸਮਾਂ ਆ ਆਪਣਿਆਂ ਨਾਲ ਖੜ੍ਹਨ ਦਾ, ਪੰਜਾਬ ਨਾਲ ਖੜ੍ਹਨ ਦਾ, ਪੰਥ ਨਾਲ ਖੜ੍ਹਨ ਦਾ। ਸੋ ਆਓ ਸ਼੍ਰੋਮਣੀ ਅਕਾਲੀ ਦੀ ਇਸ ਮੁਹਿੰਮ ਨਾਲ ਜੁੜੋ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੋ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਦੀ ਮੁਹਿੰਮ ਆ ਪਿੰਡ ਝਿੰਜਰਾਂ ਤੋਂ ਸਰਬਜੀਤ ਸਿੰਘ ਝਿੰਜਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਯੂਥ ਅਕਾਲੀ ਦਲ ਦੇ ਘਰੋਂ ਸ਼ੁਰੂ ਕਰੀ ਆ।
ਇਹ ਸਾਰੀ ਨਗਰ ਦਾ, ਸਾਰੇ ਇਲਾਕਾ ਨਿਵਾਸੀਆਂ ਦਾ, ਸਰਕਲ ਮੂਲੇਪੁਰ ਦੀ ਸਾਰੀ ਜਥੇਬੰਦੀ ਆਈ ਸੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬਹੁਤ ਭਾਰੀ ਉਤਸ਼ਾਹ ਹੈ ਸੰਗਤ ਦੇ ਵਿੱਚ, ਕਿਉਂਕਿ ਜਿਹੜੀ ਭਰਤੀ ਦੀ ਮੁਹਿੰਮ ਆ, ਲੋਕ ਹੁਣ ਸਮਝ ਚੁੱਕੇ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੀ ਅਸਲੀ ਪੰਜਾਬੀਆਂ ਦੀ ਸਰਕਾਰ ਆ ਤੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਲੋਕ ਇਹ ਸਾਰੇ ਇਕਮੁੱਠ ਹੋ ਕੇ ਪੰਜਾਬੀਆਂ ਦਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ। ਸਾਰੀ ਸੰਗਤ ਦਾ ਦੁਬਾਰਾ ਫਿਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਧਰ ਮੋਗਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਲੁੱਟਾਂ ਖੋਹਾਂ ਦੀ ਵਾਰਦਾਤ ਕਰਨ ਵਾਲੇ ਹੁਣ ਪੁਲਿਸ ਦੇ ਹੱਥੀਂ ਚੜੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਕੁਝ ਦਿਨ ਪਹਿਲਾਂ ਹੀ ਮੋਗਾ ਦੇ ਵਿੱਚ ਇੱਕ ਕੀਆ ਕਾਰ ਨੂੰ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਹੁਣ ਮੋਗਾ ਪੁਲਿਸ ਨੂੰ ਵੱਡੀ ਸਫਲਤਾ ਜਿਹੜੀ ਹੈ ਮਿਲਦੀ ਨਜ਼ਰ ਆਈ ਹੈ। ਦੋਸ਼ੀ ਜਿਹੜੇ ਨੇ ਕਾਬੂ ਕਰ ਲਏ ਗਏ ਨੇ। ਪਿੰਡ ਮਾਹਲ ਵਿਖੇ ਪੰਜ ਬਦਮਾਸ਼ਾਂ ਦੇ ਵੱਲੋਂ ਇੱਕ ਕੀਆ ਕਾਰ ਦੀ ਲੁੱਟ ਜਿਹੜੀ ਕੀਤੀ ਗਈ ਸੀ ਅਤੇ ਉਸੇ ਦਿਨ ਮੁੱਦਕੀ ਕੋਲੋਂ ਇੱਕ ਆੜਤੀ ਤੋਂ ਤਿੰਨ ਲੱਖ ਰੁਪਏ ਦੀ ਲੁੱਟ ਵੀ ਹੋਈ ਸੀ ਅਤੇ ਉਸ ਤੋਂ ਦਸ ਦਿਨ ਪਹਿਲਾਂ ਇੱਕ ਪੈਟਰੋਲ ਪੰਪ ਤੋਂ ਦਸ ਹਜ਼ਾਰ ਰੁਪਏ ਦੀ ਲੁੱਟ ਦੀ ਵਾਰਦਾਤ ਵੀ ਹੋਈ ਸੀ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਬਦਮਾਸ਼ਾਂ ਨੂੰ ਹੁਣ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਪੰਜ ਬਦਮਾਸ਼ਾਂ ਨੇ ਪੁਲਿਸ ਦੇ ਉੱਪਰ ਵੀ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਤੇ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਗੋਲੀਆਂ ਚਲਾਈਆਂ ਗਈਆਂ ਤਾਂ ਦੋਨਾਂ ਦੇ ਵਿੱਚ ਮੁੱਠਭੇੜ ਹੁੰਦੀ ਨਜ਼ਰ ਆਈ। ਤਾਂ ਦੋ ਬਦਮਾਸ਼ ਇਸ ਵਿੱਚ ਜ਼ਖਮੀ ਹੋਏ ਨੇ ਤੇ ਤਿੰਨ ਮੌਕੇ ਤੇ ਗ੍ਰਿਫਤਾਰ ਕਰ ਲਏ ਗਏ ਨੇ। ਇੱਕ ਬਦਮਾਸ਼ ਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ ਤੇ ਦੂਜੇ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਤਾਂ ਦੋਨਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਵਾਸਤੇ ਭਰਤੀ ਕਰਵਾਇਆ ਗਿਆ। ਤਾਂ ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਗਾ ਅਜੇ ਗਾਂਧੀ ਨੇ ਕਿਹਾ ਕਿ ਬਦਮਾਸ਼ਾਂ ਦੇ ਵੱਲੋਂ ਮੋਗਾ ਜ਼ਿਲ੍ਹੇ ਦੇ ਵਿੱਚ ਲੁੱਟਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਮੋਗਾ ਅਤੇ ਧਰਮਕੋਟ ਪੁਲਿਸ ਦੇ ਵੱਲੋਂ ਇਹਨਾਂ ਬਦਮਾਸ਼ਾਂ ਨੂੰ ਫੜਨ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਗਈ ਸੀ। ਤਾਂ ਇਹਨਾਂ ਦੇ ਵੱਲੋਂ ਪੁਲਿਸ ਨੇ ਗੋਲੀਆਂ ਵੀ ਜਿਹੜੀਆਂ ਨੇ ਚਲਾਈਆਂ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਫਾਇਰ ਕੀਤੇ ਗਏ, ਜਿਸ ਦੇ ਵਿੱਚ ਦੋ ਬਦਮਾਸ਼ ਜ਼ਖਮੀ ਹੋਏ ਨੇ ਤੇ ਤਿੰਨ ਨੂੰ ਮੌਕੇ ਤੇ ਜਿਹੜਾ ਆ ਫਰਾਰ ਹੋਣ ਦਿਆਂ ਹੁੰਦਿਆਂ ਜਿਹੜਾ ਆ ਫੜ ਲਿਆ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਖਮੀ ਜਿਹੜੇ ਦੋ ਗੈਂਗਸਟਰ ਹੋਏ ਨੇ, ਉਹਨਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਵਾਸਤੇ ਭੇਜਿਆ ਗਿਆ ਹੈ ਅਤੇ ਕਾਰ ਵੀ ਜਿਹੜੀ ਹੈ ਬਰਾਮਦ ਕਰ ਲਈ ਗਈ ਹੈ।
'ਚ ਹੋਈ ਸੀ, ਉਹਨਾਂ ਨੇ ਪੈਟਰੋਲ ਪੰਪ ਵੀ ਲੁੱਟਿਆ ਸੀ ਤੇ ਉਹ ਤੇ ਸਾਡੀ ਮੋਗਾ ਪੁਲਿਸ ਦੀ ਟੀਮਾਂ ਜਿਹੜੀਆਂ ਨੇ ਉਹ ਟੈਕਨੀਕਲੀ ਤੇ ਹਿਊਮਨ ਇੰਟ ਦੇ ਬੇਸਿਸ ਤੇ ਅਸੀਂ ਵਰਕ ਕਰ ਰਹੇ ਸੀ। ਤੇ ਅੱਜ D S P Dharamkot, incharge C I A, S H O Kot Ise Khan, ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਆਈ ਕਿ ਉਹ ਬੰਦੇ ਜਿਹੜੇ ਨੇ ਉਹ ਅੱਜ ਇਸ ਏਰੀਏ ਦੇ ਵਿੱਚ ਹੈਗੇ ਨੇ, ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈਗੇ ਸੀ। ਆ ਸਾਰਾ ਜਿਹੜਾ ਆਪਰੇਸ਼ਨ ਹੈ ਉਹ ਐਸ ਪੀ ਡੀ ਮੋਗਾ ਦੀ ਸੁਪਰਵਿਜ਼ਨ 'ਚ ਹੋਇਆ ਹੈ। ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਐਪਰੀਹੈਂਡ ਕਰਨ ਲਈ ਇੱਥੇ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਸਟਾਰਟ ਕਰਤੀ। ਭੱਜਣ ਦੀ ਫਿਰਾਕ ਦੇ ਲਈ ਉਹਨਾਂ ਨੇ ਓਪਨ ਫਾਇਰ ਕੀਤਾ ਪੁਲਿਸ ਟੀਮ ਦੇ ਵੱਲ ਤੇ ਉਹਦੇ ਵਿੱਚ ਰਿਟੈਲੀਏਟਰੀ ਫਾਇਰ ਦੇ ਵਿੱਚ ਦੋ ਅਕਿਊਜ਼ਡ ਉਹਨਾਂ ਦੇ ਵਿੱਚੋਂ ਇੰਜਰਡ ਹੋ ਗਏ। ਟੋਟਲ ਹੈ ਪੰਜ ਦੋਸ਼ੀ ਹੈਗੇ ਸੀ ਗੱਡੀ ਦੇ ਵਿੱਚ ਤੇ ਤਿੰਨ ਅਕਿਊਜ਼ਡ ਅਰੈਸਟ ਕਰ ਲਈਏ। ਦੋਵਾਂ ਨੂੰ ਇੰਜਰਡ ਹੋਣ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਉੱਥੇ ਉਹਨਾਂ ਦੀ ਕੰਡੀਸ਼ਨ ਸੇਫ ਹੈ ਤੇ ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਇੰਜਰਡ ਨਹੀਂ ਹੋਇਆ ਤੇ ਉਹਨਾਂ ਦਾ ਵੀ ਹੁਣ ਟ੍ਰੀਟਮੈਂਟ ਚੱਲ ਰਿਹਾ ਤੇ ਉਹ ਵੀ ਹੁਣ ਸਟੇਬਲ ਹੈਗੇ ਆ।
ਉਹਨਾਂ ਤੋਂ ਇੱਕ ਬੱਤੀ ਬੋਰ ਦੀ ਰਿਵੋਲਵਰ ਬਰਾਮਦ ਹੋਈ ਹੈ। ਉਸ ਤੋਂ ਇਲਾਵਾ ਸ਼ਾਰਪ ਐਜਡ ਵੈਪਨ ਵਗੈਰਾ ਉਹਨਾਂ ਤੋਂ ਹੋਰ ਵੀ ਮਿਲੇ ਨੇ।
ਸਰ, ਕੋਈ ਕੈਜੂਅਲਟੀ ਸਰ?
ਇਹ ਦੋ ਜਿਹੜੇ ਅਕਿਊਜ਼ਡ ਨੇ, ਇਹ ਇੰਜਰਡ ਹੋਏ ਨੇ। ਬਾਕੀ ਉਸ ਤੋਂ ਇਲਾਵਾ ਪੁਲਿਸ ਟੀਮ ਦਾ ਬਚਾਅ ਰਹਿ ਗਿਆ। ਇਹਨਾਂ ਨੇ ਬੜੀ ਬਹਾਦੁਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਭੱਜਣ ਨਹੀਂ ਦਿੱਤਾ। ਉਹਨਾਂ ਦੇ ਮਗਰ ਭੱਜ ਕੇ ਆਪ ਦੀ ਜਾਨ ਦੀ ਫਿਕਰ ਕਰੇ ਬਿਨਾਂ ਉਹਨਾਂ ਨੂੰ ਫੜ ਲਿਆ ਮੌਕੇ ਤੇ।
ਕੀਆ ਗੱਡੀ ਸਰ ਰਿਕਵਰ ਹੋਈ ਹੈ ਸਰ? ਕਿੱਥੋਂ ਖੋਹ ਹੋਈ ਸੀਗੀ ਸਰ ਇਹ?
ਹਾਂਜੀ, ਇੱਥੇ ਗਨ ਪੁਆਇੰਟ ਤੇ ਹੀ ਉਹ ਖੋਹ ਹੋਈ ਸੀ। ਉਹਦੇ ਸੰਬੰਧੀ ਐਫ I R we registered ਹੈ ਤੇ ਇਹਨਾਂ ਅਕਿਊਜ਼ਡ ਦੀ ਆਈਡੈਂਟੀਫਿਕੇਸ਼ਨ ਇਹਨਾਂ ਤੇ ਵਰਕ ਕਰਨ ਤੋਂ ਬਾਅਦ ਹੋ ਗਈ ਸੀ ਤੇ ਅੱਜ ਇਹਨਾਂ ਨੂੰ ਇੱਥੇ ਅਰੈਸਟ ਕਰ ਲਿਆ ਤੇ ਇਹਨਾਂ ਨੇ ਓਪਨ ਫਾਇਰ ਕਰਤਾ ਸੀ ਪੁਲਿਸ ਟੀਮ ਤੇ।
ਪ੍ਰਾਇਮਰੀ ਇਨਵੈਸਟੀਗੇਸ਼ਨ ਪਤਾ ਲੱਗਾ ਸਰ, ਕੋਈ ਗਰੋਹ ਆ ਸਰ ਇਹ ਕਿ ਪੰਜ ਮੈਂਬਰ ਹੀ ਸੀ, ਹੋਰ ਵੀ ਆ ਸਰ?
ਹਜੇ ਤੱਕ ਇਹ ਪੰਜ ਬੰਦੇ ਹੀ ਹੈਗੇ ਸੀ, ਇਹਨਾਂ ਦੇ ਹੋਰ ਵੀ ਐਸੋਸੀਏਟਸ ਹੋ ਸਕਦੇ ਨੇ। ਉਹ ਇਹਨਾਂ ਦੀ ਹੁਣ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਹੋਰ ਜਿਹੜੇ ਵੀ ਬੰਦੇ ਇਸ ਗੈਂਗ ਦੇ ਨਾਲ ਇਨਵੋਲਵ ਹੋਣਗੇ, ਉਹਨਾਂ ਦੇ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸ਼ਹਿਰ ਸਮਰਾਲਾ ਦੇ ਵਿੱਚ ਸਮਾਜ ਸੇਵੀ ਦੇ ਵੱਲੋਂ ਇੱਕ ਅਨੋਖੀ ਮਿਸਾਲ ਕਾਇਮ ਕੀਤੀ ਗਈ। ਅਜਿਹਾ ਕਰ ਦਿਖਾਇਆ ਜੋ ਵੱਡੇ ਵੱਡੇ ਨੇਤਾਵਾਂ ਦੇ ਕੋਲੋਂ ਵੀ ਨਹੀਂ ਹੋ ਪਾਇਆ। ਸਮਰਾਲਾ ਸ਼ਹਿਰ ਦੇ ਵਿੱਚ ਖੁਦ ਜ਼ਮੀਨ ਖਰੀਦ ਕੇ ਆਪਣੇ ਕੋਲੋਂ ਪੈਸੇ ਲਗਾ ਕੇ ਕਮਿਊਨਿਟੀ ਸੈਂਟਰ ਬਣਾ ਕੇ ਸਮਾਜ ਸੇਵੀ ਨੇ ਇੱਕ ਇਤਿਹਾਸ ਸਿਰਜ ਦਿੱਤਾ। ਸਮਰਾਲਾ ਸ਼ਹਿਰ ਦੇ ਵਾਰਡ ਨੰਬਰ ਸੱਤ ਦੇ ਨਿਵਾਸੀ ਗੁਰਮੁਖ ਸਿੰਘ ਨੇ ਇਸ ਸ਼ਲਾਘਾਯੋਗ ਕਦਮ ਚੁੱਕਿਆ। ਸਮਰਾਲਾ ਸ਼ਹਿਰ ਦੇ ਵਿੱਚ ਪਹਿਲਾ ਕਮਿਊਨਿਟੀ ਸੈਂਟਰ ਖੋਲ੍ਹਿਆ ਅਤੇ ਇਸ ਸੈਂਟਰ ਨੂੰ ਬਣਾਉਣ ਦੇ ਲਈ ਦਸ ਲੱਖ ਰੁਪਏ ਦੀ ਖਰਚ ਕਰਕੇ ਦਸ ਵੀਵੇ ਜਗ੍ਹਾ ਖਰੀਦੀ ਤਾਂ ਕਿ ਸ਼ਹਿਰ ਦੇ ਵਿੱਚ ਕਮਿਊਨਿਟੀ ਸੈਂਟਰ ਹਾਲ ਬਣਾ ਸਕੇ। ਤਾਂ ਗੁਰਮੁਖ ਸਿੰਘ ਨੇ ਕਿਹਾ ਕਿ ਸਮਰਾਲਾ ਸ਼ਹਿਰ ਦੇ ਵਿੱਚ ਗਰੀਬ ਅਤੇ ਆਮ ਇਨਸਾਨ ਨੂੰ ਜੇਕਰ ਕੋਈ ਪ੍ਰੋਗਰਾਮ ਕਰਨਾ ਪੈਂਦਾ ਤਾਂ ਉਹਨਾਂ ਨੂੰ ਮਹਿੰਗੇ ਪੈਲਸ ਜਿਹੜੇ ਨੇ ਕਰਨੇ ਪੈਂਦੇ ਨੇ ਤੇ ਮਹਿੰਗੇ ਟੈਂਟ ਲਗਾ ਕੇ ਜਿਹੜੇ ਆ ਆਪਣੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਇਸ ਦੇ ਲਈ ਉਹਨਾਂ ਦੇ ਵੱਲੋਂ ਛੋਟੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਇੱਕ ਵੱਡੇ ਪੱਧਰ ਦੇ ਉੱਤੇ ਮਦਦ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਮਰਾਲਾ ਸ਼ਹਿਰ ਨਿਵਾਸੀਆਂ ਵਾਸਤੇ ਪਹਿਲਾ ਕਮਿਊਨਿਟੀ ਸੈਂਟਰ ਹਾਲ ਜਿਹੜਾ ਬਣਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਇਹ ਮੇਰਾ ਸੁਪਨਾ ਸੀ ਜੋ ਕਿ ਹੁਣ ਸੱਚ ਹੁੰਦਾ ਦਿਖਾਈ ਦੇ ਰਿਹਾ। ਗੁਰਮੁਖ ਸਿੰਘ ਨੇ ਕਿਹਾ ਕਿ ਮੈਂ ਦਸ ਵਿਸਵੇ ਜਗ੍ਹਾ ਜਿਹੜੀ ਕਿ ਵੀਹ ਲੱਖ ਰੁਪਏ ਦੀ ਸੀ, ਜਿਹੜੇ ਪ੍ਰਾਪਰਟੀ ਡੀਲਰ ਤੋਂ ਮੈਂ ਲਿੱਤੀ, ਉਹਨੇ ਇਹ ਜਗ੍ਹਾ ਮੈਨੂੰ ਅੱਧ ਮੁੱਲ 'ਚ ਦੇ ਦਿੱਤੀ, ਯਾਨੀ ਕਿ ਦਸ ਲੱਖ ਰੁਪਏ ਦੀ ਦੇ ਦਿੱਤੀ ਅਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਜਗ੍ਹਾ ਜਿਹੜੀ ਹੈ ਖਰੀਦ ਲਈ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਤੋਂ ਜਲਦ ਇੱਕ ਚੰਗਾ ਕਮਿਊਨਿਟੀ ਸੈਂਟਰ ਜਿਹੜਾ ਹਾਲ ਬਣ ਜਾਵੇਗਾ। ਗੁਰਮੁਖ ਸਿੰਘ ਨੇ ਕਿਹਾ ਕਿ ਜਿਹੜਾ ਕਮਿਊਨਿਟੀ ਸੈਂਟਰ ਹਾਲ ਮੈਂ ਸੋਚਿਆ ਹੈ, ਇਹ ਕਿਸੇ ਵੀ ਰਾਜਨੀਤੀ ਨੂੰ ਪਹੁੰਚ ਤੋਂ ਜਿਹੜਾ ਆ ਦੂਰ ਹੋਵੇਗਾ ਤੇ ਇਸ ਵਿੱਚ ਪਾਰਕਿੰਗ ਦੀ ਸਹੂਲਤ ਹੋਵੇਗੀ ਅਤੇ ਹਰ ਤਰ੍ਹਾਂ ਦੀ ਸਹੂਲਤ ਦੇ ਨਾਲ ਇਸ ਨੂੰ ਲੈਸ ਕੀਤਾ ਜਾਵੇਗਾ।
ਪਬਲਿਕ ਹਿੱਤ ਦੇ ਵਿੱਚ ਆਪਣੇ ਮਨ ਦੀ ਸੋਚ ਮੁਤਾਬਿਕ ਇੱਕ ਪਬਲਿਕ ਹਿੱਤ ਨੂੰ ਦੇਖਦਿਆਂ ਹੋਇਆਂ, ਕਿਉਂਕਿ ਮੇਰੇ ਸ਼ਹਿਰ ਦੇ ਵਿੱਚ ਆਮ ਗਰੀਬ ਬੰਦੇ ਲਈ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੈ ਜਿੱਥੇ ਉਹ ਆਪਣੇ ਘਰ ਦਾ ਕੋਈ ਛੋਟਾ ਮੋਟਾ ਸਮਾਗਮ ਕਰ ਸਕੇ। ਜੇ ਹੈ ਵੀ ਤਾਂ ਉੱਥੇ ਬਹੁਤ ਮਹਿੰਗਾਈ ਦਾ ਯੁੱਗ ਹੈ, ਉਹਦੇ ਵਿੱਚ ਇੰਨਾ ਹਰ ਇੱਕ ਬੰਦੇ ਦਾ ਐਫਰਟ ਕਰਨਾ ਗਰੀਬ ਬੰਦੇ ਲਈ ਬੜੀ ਮੁਸ਼ਕਲ ਹੋਇਆ ਹੋਇਆ। ਇਸ ਕਰਕੇ ਮੈਂ ਆਪਣੇ ਮਨ ਤੋਂ ਸੋਚਿਆ ਵੀ ਕਿਉਂ ਨਾ ਮੈਂ ਇੱਕ ਜਗ੍ਹਾ ਲੈ ਕੇ ਪਬਲਿਕ ਹਿੱਤ ਦੇ ਵਿੱਚ ਦੇਵਾਂ। ਤਾਂ ਉਹਦੇ ਨਾਲ ਨਾਲ ਮੈਂ ਆਪਣੇ ਇੱਕ ਕਮਿਊਨਿਟੀ ਸੈਂਟਰ ਦੇ ਮੈਂਬਰ ਇਕੱਠੇ ਕਰਕੇ ਇੱਕ ਮੈਂ ਕਲੱਬ ਵਾਂਗੂ ਤਿਆਰ ਕੀਤਾ। ਉਸ ਕਲੱਬ ਦੇ ਥਰੂ ਮੈਂ ਮੈਸੇਜ, ਇੱਕ ਵਧੀਆ ਮੈਸੇਜ ਪਾ ਕੇ, ਇੱਕ ਮੇਰੇ ਦੋਸਤ ਹੈਗੇ ਆ ਰਵੀ ਥਾਪਰ ਅਤੇ ਮੇਰੇ ਭਾਣਜਾ ਲੱਗਦਾ ਮੁੰਡਾ ਨਰਿੰਦਰ, ਅਸੀਂ ਤਿੰਨੇ ਬੈਠੇ ਸੀਗੇ। ਅਸੀਂ ਬੈਠ ਕੇ ਇੱਕ ਪਲਾਨ ਕਰਨਾ ਸ਼ੁਰੂ ਕੀਤਾ ਵੀ ਅਸੀਂ ਆਪਣੇ ਸਮਾਜ ਲਈ ਕੀ ਕਰ ਸਕਦੇ ਹਾਂ। ਤਾਂ ਅਸੀਂ ਇਹ ਦਸ ਵਿਸਵੇ ਜਗ੍ਹਾ ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਇਹ ਮਿਸਟਰ ਰਵੀ ਥਾਪਰ ਦੀ ਸੀਗੀ। ਇੱਥੇ ਲਗਭਗ ਦੋ ਲੱਖ ਦਾ ਰੇਟ ਚੱਲਦਾ ਸੀਗਾ। ਤਿੰਨਾਂ ਨੇ ਅਸੀਂ ਬੈਠ ਕੇ ਪਲਾਨ ਕਰਨ ਤੋਂ ਬਾਅਦ ਇਹ ਅਸੀਂ ਲੱਖ ਰੁਪਈਏ ਦੇ ਹਿਸਾਬ ਦੇ ਨਾਲ ਰਵੀ ਥਾਪਰ ਕੋਲ ਇਹ ਜਗ੍ਹਾ ਲਈ, ਜਿਹਦੇ ਵਿੱਚ ਉਹਨੇ ਸਾਨੂੰ ਦਸ ਲੱਖ ਰੁਪਈਆ ਤਾਂ ਵੈਸੇ ਹੀ ਘੱਟ ਕਰ ਦਿੱਤਾ ਅਤੇ ਇਕਵੰਜਾ ਹਜ਼ਾਰ ਰੁਪਈਆ ਨਾਲ ਉਹਨੇ ਡੋਨੇਟ ਵੀ ਕੀਤਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਸਾਰੇ ਸੱਜਣ ਮਿੱਤਰਾਂ ਦੇ ਸਹਿਯੋਗ ਨਾਲ ਕਰੀਬ ਇਸ ਜਗ੍ਹਾ ਦਾ ਸਾਢੇ ਪੰਜ ਲੱਖ ਰੁਪਈਆ ਥਾਪਰ ਨੂੰ ਪੇ ਕਰ ਚੁੱਕੇ ਹਾਂ। ਬਾਕੀ ਰਹਿੰਦੀ ਰਕਮ ਵੀ ਅਸੀਂ ਬਹੁਤ ਜਲਦੀ ਆਪਣੇ ਸੱਜਣ ਮਿੱਤਰਾਂ ਦੇ, ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਛੇਤੀ ਹੀ ਇਹਨੂੰ ਪੇ ਕਰਕੇ ਇਹਦੀ ਰਜਿਸਟਰ ਕਰਵਾ ਕੇ ਜਲਦੀ ਇਹਦੀ ਬਿਲਡਿੰਗ ਜਿਹੜੀ ਹੈਗੀ ਆ ਤਿਆਰ ਕਰਵਾ ਦਾਂਗੇ।
ਪਲੈਨਿੰਗ ਕੀ ਹੈ, ਕਿਸ ਤਰੀਕੇ ਦਾ ਕਮਿਊਨਿਟੀ ਸੈਂਟਰ ਹਾਲ ਬਣਾਉਣਾ ਚਾਹੁੰਦੇ ਹੋ?
ਇਹ ਮੈਂ ਇਸ ਤਰ੍ਹਾਂ ਦਾ ਪਲਾਨ ਕੀਤਾ ਹੈਗਾ ਵੀ ਇੱਧਰ ਜਗ੍ਹਾ ਥੋੜ੍ਹੀ ਨੀਵੀਂ ਜਗ੍ਹਾ 'ਤੇ ਹੋਣ ਕਰਕੇ ਵੀ ਇਹਦੇ ਨਾਲ ਜਿਹੜੀ ਗਰਾਊਂਡ ਫਲੋਰ ਹੈਗੀ ਆ ਉਹਨੂੰ ਬਤੌਰ ਪਾਰਕਿੰਗ ਲਵਾਂਗੇ। ਸੈਕਿੰਡ ਫਲੋਰ ਦੇ ਉੱਤੇ ਕਿਸੇ ਦਾ ਜਿਸ ਤਰ੍ਹਾਂ ਦਾ ਵੀ ਕੋਈ ਫੰਕਸ਼ਨ ਹੋਊਗਾ ਉਹ ਕੀਤਾ ਜਾ ਸਕਦਾ। ਥਰਡ ਫਲੋਰ ਦੇ ਉੱਪਰ ਜਾ ਕੇ ਜਿਹੜਾ ਵੀ ਇਹਨਾਂ ਕਿਸੇ ਦਾ ਜਿਸ ਤਰ੍ਹਾਂ ਦਾ ਵੀ ਖਾਣੇ ਦਾ ਅਰੇਂਜਮੈਂਟ ਹੋਊਗਾ, ਕਿਸੇ ਦਾ ਲੰਗਰ ਦਾ ਹੋਊਗਾ, ਉਹ ਆਪਣਾ ਕਰ ਸਕਦਾ। ਇਹਨੂੰ ਮੈਂ ਤਿੰਨ ਫਲੋਰ ਦੇ ਵਿੱਚ ਜ਼ਰੂਰ ਇਨਵੈਸਟ ਕਰੂੰਗਾ।
ਜਿਵੇਂ ਕਿ ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ, ਜੇ ਕੋਈ ਬੰਦਾ ਆਪਣੇ ਬਲ 'ਤੇ ਬਣਾਉਂਦਾ ਜਾਂ ਲੋਕਾਂ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਆਪਣਾ ਮਾਲਿਕਾਨਾ ਹੱਕ ਜਤਾਏਗਾ ਜਾਂ ਕੁਝ ਇਹ ਆ ਜਾਂਦਾ।
ਨਹੀਂ, ਇਹਦੇ ਉੱਤੇ ਕਿਸੇ ਵੀ ਵਿਅਕਤੀ ਦਾ, ਕਿਸੇ ਵੀ ਸਿਆਸੀ ਪਾਰਟੀ ਦਾ ਕੋਈ ਵੀ ਮਾਲਕਾਨਾ ਹੱਕ ਨਹੀਂ ਹੋਊਗਾ, ਕਿਉਂਕਿ ਮੈਂ ਇਹਦਾ ਨਾਂ ਹੀ ਰੱਖਿਆ ਸਰਬ ਸਾਂਝਾ ਕਮਿਊਨਿਟੀ ਹਾਲ। ਇਹ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੇ ਤਿਲ ਫਿਲ ਦੀ ਭੇਟਾ ਦੇ ਨਾਲ ਬਣ ਰਿਹਾ ਹੈਗਾ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਮਾਲਕੀ ਹੱਕ ਨਹੀਂ ਹੋਊਗਾ।
ਤੇ ਰਾਜਨੇਤਾ ਨਾਲ ਕੋਈ ਮੀਟਿੰਗ ਕੀਤੀ ਤੁਸੀਂ ਇਹਨਾਂ ਬਾਰੇ?
ਨਹੀਂ, ਅਜੇ ਤੱਕ ਮੈਂ ਕਿਸੇ ਵੀ ਰਾਜਨੇਤਾ ਨਾਲ ਕੋਈ ਮੀਟਿੰਗ ਨਹੀਂ ਇਸ ਬਾਰੇ ਕੀਤੀ, ਕਿਸੇ ਨੇ ਕੋਈ ਪਹੁੰਚ ਵੀ ਨਹੀਂ ਕੀਤੀ।
ਕਿਸੇ ਨੇ ਕੋਈ ਪਹੁੰਚ ਕੀਤੀ ਹੋਵੇ? ਜਿਵੇਂ ਕਿ ਇਹ ਦੇਖਣ ਨੂੰ ਮਿਲਦਾ ਕਿ ਕਮਿਊਨਿਟੀ ਸੈਂਟਰ ਹਾਲ ਦੇ ਕਰੀਬ ਅੱਸੀ ਲੱਖ ਤੋਂ ਕਰੋੜਾਂ ਰੁਪਏ ਖਰਚਾ ਵੀ ਆ ਜਾਂਦਾ, ਕਿ ਤੁਸੀਂ ਮਤਲਬ ਤੁਹਾਨੂੰ ਲੱਗਦਾ ਵੀ ਇੰਨੇ ਪੈਸੇ ਇਕੱਠੇ ਹੋ ਜਾਣਗੇ, ਜਲਦੀ ਨੇਪਰੇ ਚੜ੍ਹ ਜਾਵੇਗਾ?
ਦੇਖੋ, ਇਹ ਗੁਰੂ ਪਰਮਾਤਮਾ ਦੇ ਘਰ ਦਾ ਜਿਹੜਾ ਪਬਲਿਕ ਹਿੱਤ ਦਾ ਹਿਸਾਬ ਕਿਤਾਬ ਹੁੰਦਾ, ਇੰਨੇ ਕੁ ਲੋਕ ਦਾਨੀ ਸੱਜਣ ਵੀ ਬੈਠੇ ਨੇ ਵੀ ਜਿਨ੍ਹਾਂ ਦੇ ਪਰਮਾਤਮਾ ਦੀ ਮਿਹਰ ਹੈਗੀ ਆ, ਉਹਨਾਂ ਦਾ ਮੈਨੂੰ ਕੋਈ ਪਤਾ ਨਹੀਂ ਹੈ ਵੀ ਕਿਸ ਵੇਲੇ ਉਹਨਾਂ ਨੇ ਕਿੰਨਾ ਪੈਸਾ ਦਾਨ ਦੇ ਵਿੱਚ ਦੇ ਦੇਣਾ, ਵੀ ਇਹ ਦਿਨਾਂ ਵਿੱਚ ਵੀ ਖੜ੍ਹਾ ਹੋ ਸਕਦਾ।
ਤੇ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਸਮਾਜ ਨੂੰ ਮੈਂ ਸਮੇਤ ਪੂਰਾ ਦਊਂਗਾ ਵੀ ਭਰਾਵੋ, ਕਿਸੇ ਵੀ ਕਮਿਊਨਿਟੀ ਤੋਂ, ਕਿਸੇ ਵੀ ਜਾਤੀਵਾਦ ਤੋਂ, ਕਿਸੇ ਵੀ ਸਮਾਜ ਤੋਂ ਤੁਸੀਂ ਸਾਡੇ ਨਾਲ ਖੜ੍ਹੇ ਹੋਵੋ, ਇਹ ਤੁਹਾਡਾ ਹੀ ਜਗ੍ਹਾ ਹੈਗੀ ਆ। ਵੱਧ ਤੋਂ ਵੱਧ ਇਹਦੇ ਵਿੱਚ ਦਾਨ ਪਾਓ, ਸਭ ਤੋਂ ਵੱਧ ਸਹਿਯੋਗ ਦਿਓ, ਜਿਸ ਤਰ੍ਹਾਂ ਦਾ ਮਟੀਰੀਅਲ ਵੀ ਦਿਓ, ਕਿਉਂਕਿ ਇਹਨੂੰ ਮੈਂ ਖੜ੍ਹਾ ਕਰਕੇ ਪਬਲਿਕ ਹਿੱਤ ਦੇ ਵਿੱਚ ਤੁਹਾਡੇ ਹੀ ਸਪੁਰਦ ਕਰਕੇ ਆਪਣੇ ਆਪ ਤੋਂ ਵਿਹਲਾ ਹੋ ਸਕਦਾ।
ਤੇ ਉਧਰ ਮੋਗਾ ਫਿਰੋਜ਼ਪੁਰ ਰੋਡ ਦੇ ਉੱਤੇ ਇੱਕ ਦਰਦਨਾਕ ਹਾਦਸਾ ਵਾਪਰਿਆ। ਇੱਕ ਕਾਰ ਜਿਹੜੀ ਹੈ ਨਿਰਮਾਣ ਕਾਰਜ ਦੇ ਕਰਕੇ ਰੋਕਾਂ ਜਿਹੜੀਆਂ ਨੇ ਸੜਕ ਦੇ ਉੱਤੇ ਪਈਆਂ ਸੀ, ਜਿਸ ਦੇ ਵਿੱਚ ਟਕਰਾਉਣ ਕਰਕੇ ਇਹ ਭਿਆਨਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੋਗਾ ਫਿਰੋਜ਼ਪੁਰ ਰੋਡ ਦੇ ਨਜ਼ਦੀਕ ਪਿੰਡ ਦੁਨੱਕੇ ਦੇ ਕੋਲ ਇਹ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵੇਂ ਬਣ ਰਹੇ ਹਾਈਵੇ ਦੇ ਨਿਰਮਾਣ ਦੇ ਅਧੀਨ ਫਲਾਈਓਵਰ ਪੁਲ ਦੀਆਂ ਰੋਕਾਂ ਦੇ ਵਿੱਚ ਫਿਰੋਜ਼ਪੁਰ ਤੋਂ ਆ ਰਹੀ ਇੱਕ ਸਵਿਫਟ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ ਕਰਕੇ ਕਾਰ ਚਾਲਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਰਾਹਗੀਰਾਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ ਅਤੇ ਹਸਪਤਾਲ ਪਹੁੰਚਾਇਆ ਗਿਆ, ਪਰ ਉਸ ਦੀ ਨਵੀਂ ਕਾਰ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਗਈ।
ਅੱਜ ਫਿਰੋਜ਼ਪੁਰ ਤੋਂ ਗੱਡੀ ਆ ਰਹੀ ਸੀਗੀ ਜੀ, ਜਦੋਂ ਸਾਨੂੰ ਪਤਾ ਲੱਗਾ ਕਿ ਉਹ ਗੱਡੀ ਜਿਹੜੀ ਆ ਉਹ ਵੱਜੀ ਜੀ ਉੱਥੇ ਹਾਈਵੇ ਤੇ ਜਿਹੜਾ ਕੰਮ ਚੱਲ ਰਿਹਾ ਸੀ, ਉਹਦੇ ਪੱਥਰ ਵਿੱਚ ਪਏ ਸੀਗੇ ਜੀ। ਸਰਦਾਰ ਜਥੇਦਾਰ ਤੋਤਾ ਸਿੰਘ ਦੀ ਕੋਠੀ ਦੇ ਸਾਹਮਣੇ ਜਿਹੜਾ ਹਾਈਵੇ ਬਣਦਾ ਜੀ ਉੱਥੋਂ ਦਾ। ਤੇ ਜਦੋਂ ਗੱਡੀ ਵੱਜੀ ਜੀ, ਮੇਰੇ ਦੋਸਤ ਸੀਗੇ ਗੁਰਜੰਟ ਸਿੰਘ ਰਾਮੂ ਵਾਲਾ ਜੀ, ਉਹ ਮੌਕੇ ਤੇ ਹੀ ਖੜੇ ਸੀ। ਉਹਨਾਂ ਨੇ ਦਵਾ ਦਵ ਜਾ ਕੇ ਗੱਡੀ ਦੀ ਬਾਰੀ ਖੋਲ੍ਹ ਕੇ ਉਹਨੂੰ ਮੁੰਡੇ ਨੂੰ ਬਾਹਰ ਕੱਢ ਲਿਆ ਜੀ। ਉੱਥੇ ਸਾਡੇ ਉਦੋਂ ਹੀ ਦਵਾ ਦਵ ਉਹਨਾਂ ਨੇ ਮੈਨੂੰ ਫੋਨ ਕੀਤਾ, ਅਸੀਂ ਫਾਇਰ ਬ੍ਰਿਗੇਡ ਨੂੰ ਵੀ ਭੇਜਤਾ। ਸਾਡੇ ਐਸਐਚਓ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਐਸਐਚਓ ਸਾਹਿਬ, ਉਹ ਵੀ ਮੌਕੇ ਤੇ ਪਹੁੰਚ ਗਏ ਜੀ। ਉਹਨਾਂ ਨੇ ਦਵਾ ਦਵ ਜਾ ਕੇ, ਟ੍ਰੈਫਿਕ ਬਹੁਤ ਹੋ ਗਿਆ ਸੀ ਧੁੰਦ ਕਾਰਨ ਜੀ, ਉਹਨਾਂ ਨੇ ਟ੍ਰੈਫਿਕ ਨੂੰ ਕਾਬੂ ਪਾਇਆ, ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਨੂੰ ਕਾਬੂ ਪਾ ਲਿਆ ਜੀ। ਚਲੋ ਮੁੰਡੇ ਦੇ ਸੱਟ ਨਹੀਂ ਕੋਈ ਬਾਹਲੀ ਹੈਗੀ ਜੀ, ਪਰ ਗੱਡੀ ਉਹਦੀ ਸਵਿਫਟ ਸੀਗੀ ਜੀ, ਪੈਟਰੋਲ ਜਦੋਂ ਵੱਜਣ ਸਾਰ ਹੀ ਅੱਗ ਲੱਗ ਗਈ ਤੇ ਗੱਡੀ ਸਾਰੀ ਮੱਚ ਗਈ ਜੀ। ਨੁਕਸਾਨ ਬਹੁਤ ਉਹਦਾ ਗੱਡੀ ਦਾ ਹੋ ਗਿਆ ਜੀ।
ਤੇ ਉਧਰ ਬਠਿੰਡਾ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਦੇ ਗੁੱਟ ਆਪਸ ਦੇ ਵਿੱਚ ਭਿੜਦੇ ਨਜ਼ਰ ਆਏ ਅਤੇ ਦੋਨਾਂ ਗੁੱਟਾਂ ਦੇ ਲੋਕ ਜਿਹੜੇ ਨੇ ਜ਼ਖਮੀ ਹੋਏ ਨੇ ਤੇ ਹੁਣ ਹਸਪਤਾਲ ਦੇ ਵਿੱਚ ਜੇਰੇ ਇਲਾਜ ਚੱਲ ਰਹੇ ਨੇ। ਬਠਿੰਡਾ ਦੇ ਪਿੰਡ ਕੋਰ ਸ਼ਮੀਰ ਵਿਖੇ ਬਾਅਦ ਦੁਪਹਿਰ ਗੋਲੀकांਡ ਮਾਮਲੇ ਦੇ ਵਿੱਚ ਦੋਵੇਂ ਹੀ ਧਿਰਾਂ ਦੇ ਜੇ ਲੋਕ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਪੁਲਿਸ ਦੇ ਉੱਪਰ ਗੰਭੀਰ ਦੋਸ਼ ਲਗਾਏ ਨੇ ਕਿ ਧੱਕੇ ਦੇ ਨਾਲ ਜ਼ਮੀਨ ਵਿਵਾਦ ਦੇ ਚੱਲਦਿਆਂ ਕਬਜ਼ਾ ਕਰਾਉਣ ਅਤੇ ਇੱਕ ਧਿਰ ਦੀ ਮਦਦ ਕਰਨ ਦੇ ਪੁਲਿਸ ਦੇ ਉੱਤੇ ਦੋਸ਼ ਲੱਗੇ ਨੇ। ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਪਹੁੰਚੇ ਇੱਕ ਧਿਰ ਦੇ ਅਮਰੀਕ ਸਿੰਘ ਨੇ ਕਿਹਾ ਕਿ ਉਹਨਾਂ ਦੀ ਜ਼ਮੀਨ ਉੱਪਰ ਪੁਲਿਸ ਦੇ ਵੱਲੋਂ ਧੱਕੇ ਦੇ ਨਾਲ ਕਬਜ਼ਾ ਕਰਵਾਇਆ ਜਾ ਰਿਹਾ ਹੈ। ਮਾਮਲਾ ਅਦਾਲਤ ਦੇ ਵਿੱਚ ਹੋਣ ਦੇ ਬਾਵਜੂਦ ਦੂਸਰੀ ਧਿਰ ਦੇ ਵੱਲੋਂ ਉਹਨਾਂ ਦੀ ਜ਼ਮੀਨ ਦੇ ਉੱਤੇ ਧੱਕੇ ਦੇ ਨਾਲ ਕਬਜ਼ਾ ਕੀਤਾ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਦੇ ਚੱਲਦਿਆਂ ਇਹ ਗੋਲੀਬਾਰੀ ਦੀ ਘਟਨਾ ਵਾਪਰੀ ਅਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਹਸਪਤਾਲ ਦੇ ਵਿੱਚ ਇਲਾਜ ਅਧੀਨ ਇੱਕ ਧਿਰ ਦੇ ਮੌਜੂਦਗੀ ਦੇ ਵਿੱਚ ਦੂਸਰੀ ਧਿਰ ਇਲਾਜ ਕਰਵਾਉਣ ਦੇ ਲਈ ਪਹੁੰਚੀ ਤਾਂ ਦੂਸਰੀ ਧਿਰ ਦੇ ਵੱਲੋਂ ਵੀ ਗੋਲੀ ਲੱਗਣ ਦੀ ਗੱਲ ਆਖੀ ਜਾ ਰਹੀ ਹੈ। ਫਿਲਹਾਲ ਦੋਵੇਂ ਧਿਰਾਂ ਇੱਕ ਦੂਜੇ ਦੇ ਉੱਪਰ ਗੰਭੀਰ ਆਰੋਪ ਜਿਹੜੀਆਂ ਨੇ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ।
ਅਮਰੀਕ ਸਿੰਘ ਹੈ ਜੀ, ਮੇਰਾ ਪਿੰਡ ਕੋਟਸ਼ਮੀਰ ਹੈ ਜੀ। ਸਾਡਾ ਜੀ ਕੋਰਟ ਦੇ ਵਿੱਚ ਮੈਟਰ ਚੱਲੀ ਜਾਂਦਾ ਸਟੇ ਦਾ, ਸਾਨੂੰ ਸਟੇ ਮਿਲੀ ਹੋਈ, ਦੂਜੀ ਪਾਰਟੀ ਧੱਕੇ ਨਾਲ ਸਾਡੇ ਬੰਦ ਕਬਜ਼ਾ ਕਰਦੇ ਆ ਜੀ। ਇੰਤਕਾਲ ਰੁਕਿਆ ਸਾਡਾ ਸਾਰਾ ਚੱਲੀ ਜਾਂਦਾ ਜੀ।
ਅਸੀਂ ਸੌ ਨੰਬਰ ਤੇ ਦੋ ਮਹੀਨੇ ਹੋ ਗਏ ਫੋਨ ਕਰੀ ਜਾਂਦੇ ਨੂੰ ਜੀ, ਅੱਜ ਵੀ ਕੀਤੇ ਜੀ। ਸਾਨੂੰ ਕਹਿੰਦੇ ਥਾਣੇ ਵਗ ਜਾਓ, ਥਾਣੇ ਵਗ ਜਾਓ। ਅੱਜ ਮੈਨੂੰ ਐਸਐਚ ਦਾ ਫੋਨ ਆਇਆ ਜੀ ਵੀਹ ਮਿੰਟ ਪਹਿਲਾਂ, ਕਹਿੰਦਾ ਤੁਸੀਂ ਮੇਰੇ ਕੋਲ ਆਏ, ਤੁਸੀਂ ਖੇਤ ਨਹੀਂ ਜਾਣਾ, ਕਹਿੰਦਾ ਬੰਦੇ ਤੁਹਾਡੇ ਗੋਲੀ ਮਾਰਨਗੇ ਉਹ, ਕਹਿੰਦਾ ਵੀ ਤੁਸੀਂ ਰੋਜ਼ ਉੱਥੇ ਉਹ ਕਰਦੇ ਹੋ। ਅਸੀਂ ਕਿ ਧੱਕੇ ਨਾਲ ਬੰਦਾ ਸਾਡਾ ਕਬਜ਼ਾ ਕਰਾਈ ਜਾਂਦੇ ਹੋ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ, ਕੋਈ ਵੀ। ਸਾਡੇ ਕੋਲ ਸਾਰੇ ਸਬੂਤ ਪਏ ਆ। ਕੀ ਹੋਇਆ ਜੀ, ਅਸੀਂ ਗਏ ਤਾਂ ਉੱਥੇ ਜੀ ਤੇ ਅਸੀਂ ਰੋਕਣਾ ਸੀ ਉਹਨਾਂ ਨੂੰ, ਤੇ ਮੇਰੇ ਬ੍ਰਦਰ ਤੇ ਮੇਰੇ ਭਤੀਜੇ ਦੇ ਉਹਨਾਂ ਨੇ ਫਾਇਰਿੰਗ ਮਾਰੀ ਜੀ, ਦੋਨਾਂ ਦੇ ਲੱਤ 'ਚ ਗੋਲੀ ਵੱਜੀ ਹੈ ਜੀ। ਹਾਂਜੀ ਹਾਂਜੀ।
ਕਿੰਨੇ ਬੰਦੇ ਸੀ?
ਉਹ ਘੱਟੋ ਘੱਟ ਵੀਹ ਬੰਦੇ ਆ ਜੀ ਉਹ ਸਾਰੇ। ਪਹਿਲਾਂ ਵੀ ਅਸੀਂ ਨਾਮ ਦਿੱਤੇ ਹੋਏ ਉਹਨਾਂ ਦੇ ਜੀ, ਸੱਤ ਪੰਜਾ ਜ਼ਮਾਨਤਾਂ ਬਾਰੇ ਵੀ ਐਸਡੀਐਮ ਤੇ ਉਹਨੂੰ ਬੁਲਾਇਆ ਸੀਗਾ ਜੀ, ਨਾ ਜ਼ਮਾਨਤਾਂ ਕਰਾਉਂਦੇ ਨਾ ਕੁਝ ਹੋਰ, ਧੱਕੇ ਨਾਲ ਕਬਜ਼ਾ ਕਰਾਇਆ ਪੁਲਿਸ ਨੇ ਜਮਾਂ ਜੀ। ਐਸਆਈ ਹੈ ਜੀ ਰਾਜਪਾਲ ਸਿੰਘ, ਚੌਂਕੀ ਇੰਚਾਰਜ ਸਾਡੇ। ਉਹ ਜਦੋਂ ਵੀ ਅਸੀਂ ਦਰਖਾਸਤ ਦੇਣ ਜਾਂਦੇ ਸੀ ਜੀ, ਉਲਟਾ ਸਾਨੂੰ ਡਰਾਉਂਦਾ ਧਮਕਾਉਂਦਾ ਸੀ, ਤੁਹਾਡੇ ਸੱਤ ਪੰਜਾ ਜ਼ਮਾਨਤਾਂ ਕਰੂੰ ਮੈਂ, ਐਂ ਕਰੂੰ। ਅਸੀਂ ਚੁੱਪ ਕਰਕੇ ਉੱਥੋਂ ਆ ਜਾਂਦੇ ਸੀ। ਸਾਡੀਆਂ ਵੀਹ ਦਰਖਾਸਤਾਂ ਜੀ, ਸੌ ਨੰਬਰ ਤੇ ਵੀ ਤੇ ਊਂ ਵੀ ਲਿਖਤੀ ਵੀ, ਸਾਡੇ ਕੋਲ ਸਬੂਤ ਵੀ ਹੈ ਜੀ। ਉਹ ਗੋਲੀ ਲੱਤਾਂ 'ਚ ਵੱਜੀਆਂ ਜੀ।
ਗੋਲੀ ਕਿੱਥੇ ਕਿੱਥੇ ਮਾਰੀ ਹੈ? ਦੋਨਾਂ ਦੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਸਾਨੂੰ ਇਨਸਾਫ ਚਾਹੀਦਾ। ਸਾਡਾ ਪਹਿਲਾਂ ਤਾਂ ਜ਼ਮੀਨ ਤੇ ਪੁਲਿਸ ਨੇ ਨਜਾਇਜ਼ ਧੱਕਾ ਕਰਾਇਆ ਜੀ।
ਅੱਛਾ।
ਪੁਲਿਸ ਨੇ ਕੋਲੇ ਖੜ ਕੇ ਪਾਣੀ ਲਵਾਇਆ। ਪਹਿਲਾਂ ਵੀ ਸਾਡਾ ਦੋ ਮਹੀਨੇ ਤੋਂ ਲੈ ਕੇ ਚੱਲੀ ਜਾਂਦਾ। ਸਾਡੇ ਹੱਕ ਸਟੇ ਵੀ ਹੋਈ ਹੈ ਨਾ ਜੀ, ਸਟੇ ਦੇ ਹੱਕ 'ਚ ਉਹਨਾਂ ਨੂੰ ਵੜਨ ਤੋਂ ਕੁਝ ਨਹੀਂ ਰੋਕਿਆ ਜੀ ਪੁਲਿਸ ਨੇ।
ਠੀਕ ਹੈ।
ਉਲਟਾ ਸਾਰੀ ਰਾਤ ਕੋਲੇ ਖੜ ਕੇ ਪਾਣੀ ਲਵਾਇਆ ਜੀ। ਹੁਣ ਕੀ ਹੋਇਆ ਜੀ, ਉੱਥੇ ਘੱਟੋ ਘੱਟ ਵੀਹ ਬੰਦੇ ਸੀਗੇ ਜੀ ਉਹ, ਜਿਹੜੇ ਉਹ ਸਾਰੇ ਹਿੱਸੇਦਾਰ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਕੀ ਨੇ ਹੁਣ ਤੁਹਾਡੇ ਮਰੀਜ਼ ਕਿਵੇਂ ਨੇ ਜਿਹਨਾਂ ਚਾਰ ਲੱਗੇ ਨੇ?
ਉਹ ਤਾਂ ਬਹੁਤ ਬੁਰੀ ਹਾਲਤ ਹੈ ਜੀ ਉਹਨਾਂ ਦੀ, ਥੋੜਾ ਲੱਤ ਤੋਂ ਉੱਪਰ ਵੀ ਨਹੀਂ ਲੱਗਦਾ ਜੀ, ਉੱਪਰ ਵੀ ਨਾ ਹੋਵੇ ਜੀ ਕਰਾ, ਬਾਕੀ ਡਾਕਟਰ ਸਾਹਿਬ ਚੈੱਕ ਕਰ ਲੈਣਗੇ। ਹਾਂਜੀ ਹਾਂਜੀ। ਇੱਕ ਲਖਦੀਪ ਸਿੰਘ ਆ ਜੀ ਮੁੰਡਾ, ਪੁਲਿਸ ਮੁਲਾਜ਼ਮ ਆਪ ਜੀ, ਉਹਨਾਂ ਖੁਦ ਬਖਰਾ ਵੀਡੀਓ ਬਣਾਈ ਗਿਆ ਜੀ ਉਹ।
ਅੱਛਾ।
ਹਾਂਜੀ ਹਾਂਜੀ।
ਜਦੋਂ ਇਹ ਕਾਂਡ ਵਾਪਰਿਆ ਹੈਗਾ?
ਹਾਂਜੀ ਹਾਂਜੀ, ਨਾਲ ਸੀਗਾ ਜੀ ਜਮਾ ਉਹ।
ਅੱਛਾ।
ਹਾਂਜੀ, ਤੇ ਉਸੇ ਨੇ ਕਿਹਾ ਜੀ, ਹੁਣ ਕਹਿੰਦਾ ਵੀ ਆਪਦੇ ਹੀ ਮਾਰ ਲਓ, ਆਪਦੇ ਮਾਰ ਲਓ ਗੋਲੀ, ਕਹਿੰਦਾ ਆਪਦੇ ਮਾਰ ਲਓ, ਆਪਦੇ ਵੀ ਹੋ ਸਕਦਾ ਵੀ ਉਹ ਬੰਦੇ ਉਹ ਕਰਨ। ਹਾਂਜੀ ਹਾਂਜੀ ਹਾਂਜੀ, ਵੀਹ ਬੰਦੇ ਸੀ ਘੱਟੋ ਘੱਟ ਜੀ ਉਹ।
ਮੇਰਾ ਨਾਮ ਡਾਕਟਰ ਲਵਦੀਪ ਸਿੰਘ ਹੈ, ਮੈਂ ਮੈਡੀਕਲ ਅਫਸਰ ਹਾਂ ਜੀ ਸਿਵਲ ਹਸਪਤਾਲ ਬਠਿੰਡਾ। ਦੋ ਪੇਸ਼ੈਂਟ ਸਾਡੇ ਕੋਲ ਆਏ ਨੇ, ਅਹ ਲੜਾਈ ਦੇ ਕੇਸ ਨੇ ਦੋਨੇ, ਤੇ ਫਾਦਰ ਤੇ ਸਾਨੀ ਨੇ। ਤੇ ਇੱਕ ਦੇ ਜਿਵੇਂ ਐਲਐਸਡੀ ਸੀ ਦੱਸ ਰਹੇ ਨੇ ਵੀ ਅਹ ਗੋਲੀ ਵੱਜੀ ਹੈ ਗੋਡੇ ਤੇ, ਉਹ ਅਸੀਂ ਦੇਖ ਰਹੇ ਹਾਂ, ਸੀਟੀ ਸਕੈਨ ਕਰਵਾਵਾਂਗੇ, ਉਸ 'ਚ ਕਲੀਅਰ ਹੋਏਗਾ। ਤੇ ਦੂਜੇ ਦੇ ਇੱਕ ਸ਼ਾਰਪ ਇੰਜਰੀ ਹੈ, ਕੋਈ ਤੇਜ਼ ਧਾਰ ਹਥਿਆਰ ਨਾਲ ਵਾਰ ਕੀਤਾ ਲੱਤ ਤੇ।
ਠੀਕ ਹੈ।
ਹਾਂਜੀ।
ਮੁੱਢਲੇ ਹਾਲਾਤ ਕੀ ਨੇ ਜੀ ਇਹ ਹਾਲਾਤ ਦੇ?
ਵੈਸੇ ਸਟੇਬਲ ਨੇ, ਪੇਨ ਜ਼ਿਆਦਾ ਮੈਂ ਮੰਨ ਰਹੇ ਨੇ, ਤੇ ਬਾਕੀ ਸਕੈਨ ਕਰਾ ਕੇ ਹੀ ਜ਼ਿਆਦਾ ਕਲੀਅਰ ਹੋਏਗਾ ਕਿੰਨੀ ਕੁ ਦਿੱਕਤ ਹੈ।
ਡਾਕਟਰ ਸਾਹਿਬ ਕਹਿ ਰਹੇ ਨੇ ਵੀ ਗੋਲੀਆਂ ਮਾਰੀਆਂ ਗਈਆਂ ਉਹਨਾਂ।
ਹਾਂ, ਦੱਸ ਰਹੇ ਨੇ। ਅਹ ਇੱਕ ਦੇ ਤਾਂ ਨਹੀਂ ਹੈ, ਕਲੀਅਰ ਕੱਟ ਹੀ ਹੈ, ਜਿਹਦੇ ਸ਼ਾਰਪ ਹੈ ਉਹਦੇ ਕੋਈ ਗੋਲੀ ਦਾ ਸਾਈਨ ਤਾਂ ਹੈ ਨਹੀਂ। ਇੱਕ ਦੇ ਗੋਡੇ ਤੇ ਲੱਗ ਰਿਹਾ ਸਾਨੂੰ, ਤੇ ਉਹ ਵੀ ਫਿਰ ਕਲੀਅਰ ਤਾਂ ਸਕੈਨ ਤੋਂ ਬਾਅਦ ਹੀ ਹੋਏਗਾ ਜੀ।
ਸਾਨੂੰ ਇੱਕ ਸੌ ਬਾਰਾਂ ਤੇ ਇਨਫੋਰਮੇਸ਼ਨ ਆਈ ਸੀਗੀ ਕੋਟਸ਼ਮੀਰ ਖੇਤ ਦੇ ਵਿੱਚ ਲੜਾਈ ਹੋਈ ਹੈ। ਉੱਥੇ ਜਾ ਕੇ ਪਤਾ ਲੱਗਿਆ ਕਿ ਦੋ ਧਿਰਾਂ ਇਹਨਾਂ ਦਾ ਆਪਸ ਵਿੱਚ ਲੈਂਡ ਡਿਸਪਿਊਟ ਚੱਲ ਰਿਹਾ। ਉਹਦੇ ਕਰਕੇ ਦੋਨਾਂ ਧਿਰਾਂ ਨੇ ਇੱਕ ਦੂਜੇ ਦੇ ਫਾਇਰ ਕੱਢੇ ਆ। ਦੋਨੋਂ ਧਿਰਾਂ ਦੇ ਦੋ ਦੋ ਜਣੇ, ਇੱਕ ਗੁਰਜੀਤ ਸਿੰਘ ਹੈ, ਉਹਦਾ ਬੇਟਾ ਵੀਰਵਿੰਦਰ। ਗੁਰਜੀਤ ਦੇ ਸੱਜੇ ਗੋਡੇ ਤੇ ਫਾਇਰ ਲੱਗੀ ਹੈ ਤੇ ਵੀਰਵਿੰਦਰ ਦੀ ਲੱਤ ਤੇ ਸ਼ਾਰਪ ਵੂੰਡ ਹੈ, ਤੇ ਦੂਜੇ ਧਿਰ ਨੂੰ ਸੁਖਪਾਲ ਤੇ
Hello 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 hello.
ਪੁਰਾਣਾ ਲੈਂਡ ਡਿਸਪਿਊਟ ਚੱਲ ਰਿਹਾ, ਪਹਿਲਾਂ ਵੀ ਐਫ ਆਈ ਆਰ ਨੰਬਰ ਦੋ ਸੌ ਗਿਆਰਾਂ ਬਟਾ ਚੌਵੀ ਸਦਰ ਥਾਣੇ ਦਰਜ ਹੈ।
ਦੋਸ਼ ਲਾਏ ਨੇ ਜੀ, ਪਹਿਲਾਂ ਹੀ ਐਸਐਚਓ ਨੇ ਫੋਨ ਕਰਕੇ ਕਿਹਾ ਵੀ ਤੁਸੀਂ
ਇਹ ਕਦੋਂ ਦੀ ਗੱਲ ਹੈ ਜੀ? ਇਹ ਪਲੀਜ਼ ਸਾਡੇ ਧਿਆਨ 'ਚ ਇੱਦਾਂ ਦੀ ਕੋਈ ਮੈਟਰ ਨਹੀਂ ਹੈਗਾ।
ਐਸਐਚਓ ਨੇ ਮੰਨਿਆ ਜੀ, ਮੈਂ ਫੋਨ ਹਾਂਜੀ ਹਾਂਜੀ।
ਅੱਜ ਦੀ ਗੱਲ ਹੈ ਜੀ? ਮੈਂ ਐਸ ਤੋਂ ਵੈਰੀਫਾਈ ਕਰ ਲੈਂਦੀ ਕੀ ਮੈਟਰ ਹੈ ਜੀ। ਧਿਆਨ ਸੀਗਾ ਤਾਂ ਹੀ ਅਸੀਂ ਪਹਿਲਾਂ ਵੀ ਦੋ ਪਰਚੇ ਕੀਤੇ, ਇਹਨਾਂ ਦੋਨਾਂ ਧਿਰਾਂ ਦੀ ਸੱਤ ਬਵੰਜਾ ਵੀ ਹੋਈ ਹੋਈ ਹੈ।
ਐਸਐਚਓ ਅੱਜ ਫੋਨ ਕਰਕੇ ਕਹਿ ਰਿਹਾ, ਬਕਾਇਦਾ ਉਹਦੀ ਰਿਕਾਰਡਿੰਗ।
ਮੈਂ ਐਸ ਐਚ ਓ ਤੋਂ ਪੁੱਛ ਲੈਂਦੀ ਹਾਂ ਜੀ, ਇਹ ਚੀਜ਼ ਮੇਰੇ ਧਿਆਨ 'ਚ ਨਹੀਂ ਹੈਗੀ।
ਉਹ ਕਰੇ ਵੀ ਕਬਜ਼ਾ ਕਰਾਇਆ ਜਾ ਰਿਹਾ।
Hello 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 hello
ਧੱਕੇ ਨਾਲ ਅਸੀਂ ਕਿਵੇਂ ਕਬਜ਼ਾ ਕਰਾ ਸਕਦੇ ਹਾਂ? ਪੁਲਿਸ ਕਰਾ ਸਕਦੀ?
hello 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 hello.
ਜੇ ਧੱਕੇ ਨਾਲ ਕਬਜ਼ਾ ਕੀਤਾ ਸੀ ਤਾਂ ਹੀ ਦੋ ਸੌ ਗਿਆਰਾਂ ਨੰਬਰ ਪਹਿਲਾਂ ਦਰਜ ਹੋਈ ਸੀ ਐਫ I R. ਹਾਂਜੀ।
ਹੁਣ ਤੁਹਾਡੇ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ?
ਹੁਣ ਦੋਨੋਂ ਧਿਰਾਂ ਦੇ ਬਿਆਨ ਆਪਾਂ ਲਿਖ ਕੇ ਨੋਟ ਕਰਕੇ ਕ੍ਰਾਸ ਪਰਚਾ ਦਰਜ ਕਰਾਂਗੇ।
ਇਹ ਵੈਰੀਫਾਈ ਹੋ ਗਿਆ ਜੀ ਗੋਲੀ ਚੱਲੀ ਹੈ?
ਬਿਲਕੁਲ, ਸਾਨੂੰ ਚਾਰ ਖੋਲ ਬਰਾਮਦ ਹੋਏ ਆ, ਹਾਂਜੀ।
ਦੋਨੇ ਤਰ੍ਹਾਂ
ਇਸ ਟਾਈਮ ਜੀ ਚਾਰ ਚਾਰ ਜਣੇ, ਹਾਂਜੀ ਹਾਂਜੀ।
ਦੋਨੇ ਤਰ੍ਹਾਂ ਦੇ ਚਾਰ ਜਣੇ?
ਦੋ ਟੋਟਲ ਚਾਰ ਹੈ, ਦੋ ਦੋ ਦੋਨੋਂ ਧਿਰਾਂ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।